ਦੀਨਾਨਗਰ ਵਿਖੇ ਜੁਲਾਈ 2015 ਨੂੰ ਪਾਕਿਸਤਾਨੀ ਅੱਤਵਾਦੀਆਂ ਵੱਲੋਂ ਪੁਲਿਸ ਸਟੇਸ਼ਨ ਤੇ ਹੋਏ ਹਮਲੇ ਵਿੱਚ ਸ਼ਹੀਦ ਪੁਲਿਸ ਜਵਾਨਾਂ ਨੂੰ ਹਿੰਦੂ ਸੰਗਠਨ ਅਤੇ ਦੀਨਾਨਗਰ ਵਾਸੀਆਂ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਅਤੇ ਸ਼ਹਿਰ ਵਿੱਚ ਕੈਂਡਲ ਮਾਰਚ ਕੱਢਿਆ ਗਿਆ।
ਜੈ ਸ਼੍ਰੀ ਰਾਮ ਜੀ। ਅੱਜ ਦਾ ਜਿਹੜਾ ਦਿਨ ਹੈ, ਬਹੁਤ ਹੀ ਕਾਲਾ ਧੱਬਾ ਸਾਡੇ ਦੀਨਾਨਗਰ ਉੱਪਰ, ਕਿਉਂਕਿ ਅੱਜ ਦੇ ਦਿਨ 27 ਜੁਲਾਈ 2015 ਨੂੰ ਦੀਨਾਨਗਰ ਦੇ ਉੱਤੇ ਪਾਕਿਸਤਾਨ ਦੇ ਕਾਇਰ ਆਤੰਕਵਾਦੀ ਦੁਆਰਾ ਹਮਲਾ ਕੀਤਾ ਗਿਆ। ਦੁਆਰਾ ਜਿਹੜਾ ਹਮਲਾ ਕੀਤਾ ਗਿਆ, ਉਹਨੂੰ ਨਾਕਾਮ ਕੀਤਾ। ਗਰਵ ਅਸੀਂ ਕਰਨੇ, ਸਲੂਟ ਹੈ ਸਾਨੂੰ, ਤੇ ਸਲੂਟ ਅਸੀਂ ਉਹਨਾਂ ਬਹਾਦਰ ਪੁਲਿਸ ਜਵਾਨਾਂ ਦਾ ਵੀ ਕਰਨਾ ਜਿਨ੍ਹਾਂ ਸ਼ਹੀਦੀ ਦੇ ਕੇ ਇਸ ਹਮਲੇ ਨੂੰ ਨਾਕਾਮ ਕੀਤਾ। ਸਾਡੇ ਦੀਨਾਨਗਰ ਦੇ ਜਿਹੜੇ ਆਮ ਨਾਗਰਿਕ, ਉਹ ਵੀ ਇਸ ਹਮਲੇ ਵਿੱਚ ਸ਼ਹੀਦ ਹੋਏ। ਸਾਡੇ ਸਾਰੀ ਦੀਨਾਨਗਰ ਦੀ ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਸੰਸਥਾਵਾਂ ਦੁਆਰਾ ਅੱਜ ਦੀਨਾਨਗਰ ਦੇ ਬੱਸ ਸਟੈਂਡ ਤੋਂ ਲੈ ਕੇ ਪੁਲਿਸ ਸਟੇਸ਼ਨ ਤੱਕ ਕੈਂਡਲ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਸਾਡੇ ਦੀਨਾਨਗਰ ਦੇ ਐਸਐਚਓ ਸਾਹਿਬ ਵੀ ਸ਼ਾਮਲ ਹੋਏ, ਹੋਰ ਵੀ ਸਾਰੀ ਸਾਰੀ ਜਥੇਬੰਦੀ ਸ਼ਾਮਲ ਹੋਈਆਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਕਿ ਜਿਨ੍ਹਾਂ ਨੇ ਸਾਡਾ ਇਸ ਪ੍ਰੋਗਰਾਮ ਦੇ ਵਿੱਚ ਸਾਡਾ ਸਾਥ ਦਿੱਤਾ। ਬਾਕੀ ਸਾਨੂੰ ਗਰਵ ਹੈ ਆਪਣੀ ਪੰਜਾਬ ਪੁਲਿਸ ਤੇ, ਜਿਨ੍ਹਾਂ ਨੇ ਇਸ ਆਤੰਕਵਾਦੀ ਹਮਲੇ ਨੂੰ ਨਾਕਾਮ ਕੀਤਾ। ਸਲੂਟ ਆ, ਅਸੀਂ ਸ਼ਰਧਾਂਜਲੀ ਦਿੰਦੇ ਹਾਂ ਉਹਨਾਂ ਨੂੰ ਸਾਰਿਆਂ ਨੂੰ। ਹਰ ਹਰ ਮਹਾਦੇਵ, ਵੰਦੇ ਮਾਤਰਮ।